ਲੀੜਾ ਕੱਪੜਾ ਸਾਰਾ ਕੁਛ ਬੰਦੇ ਨੂੰ ਤਾਂ ਭਲਾ ਮਰੇ ਨੂੰ ਫਿਰ ਊਂ ਵੀ ਜਿੱਥੇ ਮਰਜ਼ੀ ਸਿੱਟਿਆ, ਉਹਨੇ ਕਿਹੜਾ ਵਿਚਾਰੇ ਨੇ ਕਹਿਣਾ ਮੈਨੂੰ ਕਿੱਥੇ ਸੱਟ ਚੱਲਿਆ।
ਮੈਂ ਕਿਹਾ ਦੇਖ ਲਾ।
ਆਹ ਚੁੰਨੀ ਆਹ ਸੂਟ ਨਾਲ ਦੀ ਲੱਗਦੀ ਤੈਨੂੰ?
ਲੀੜੇ
ਲੱਗਦੀ
ਇਹਦੀ ਕੋਈ ਆ, ਇਹਦੀ ਕੋਈ ਆ, ਇਹਦੀ ਹੋਈ ਆ ਭੈਣੇ, ਇਹਦੀ ਕੋਈ ਆ ਸੂਟ।
ਇਹਦੀ ਵੀ ਲੱਗਦੀ ਨਹੀਂ।
ਹਾਂ,
ਮੈਂ ਕਿਹਾ ਜਿਹੜਾ ਕੋਈ ਲਊਗਾ ਚੁੰਨੀ ਚਾਨੀ ਸਣੇ ਐ ਸੂਟ ਹੋਊਗਾ ਨਾ, ਤੇ ਅਗਲਾ
ਉੱਥੇ ਤਾਂ ਲੈ ਲੈਂਦੀਆਂ ਵਿਚਾਰੀਆਂ ਸਭ, ਉਹ ਤਾਂ ਖੋਹਦੇ ਹੱਥਾਂ 'ਚ ਲੀੜੇ ਅਗਲੇ।
ਹੁਣ ਐਂ ਦੇਖਿਆ ਵੀ ਮੰਮੀ ਵਰਗੀ ਮਿਲਦੀ ਆ ਘਰੇ।
ਮੰਮੀ ਵਰਗੀ ਤਾਂ ਹੁਣ ਜਾ ਜਾਵਾਂਗੇ ਦੇਖਾਂ।
ਜਿਹੋ ਜੀ ਮੰਮੀ ਰੋਟੀ ਖਾਂਦੀ ਸੀ, ਉਹੋ ਜੀ ਰੋਟੀ ਅਗਲੇ ਨੂੰ ਦੇਣੀ ਉਹ ਕਰਨੀ ਪੈਂਦੀ ਹੁੰਦੀ ਆ।
ਅੱਛਾ,
ਬਈ ਊਂ ਹੀ
ਉੱਥੇ ਮਿਲ ਜਾਣਾ ਉਹ ਜਿਹਾ ਡੈਡੀ ਵਰਗਾ ਵੀ ਮਿਲਿਆ ਹੀ ਸੀ ਅੱਗੇ ਬੰਦਾ, ਜਮਾਂ ਹੀ ਵੀ ਉਹਨੂੰ ਹੀ ਰੋਟੀ ਖਾਣੀ ਉਹਨੇ ਖਾਧੀ ਸੀ ਉਹ ਭਾਈ ਨੇ ਉਦੋਂ ਮੈਂ ਨਾਲ ਗਈ ਸੀਗੀ। ਆਹ ਦੇ ਹਰਾ।
ਬਾਹਲੀ ਛੇਤੀ ਨਾ ਕਰਿਓ, ਧਿਆਨ ਨਾਲ, ਕੋਈ ਨਾ ਬੁੜੀ ਲੱਭ ਜਾਂਦੀ ਹੁੰਦੀ ਉਹੋ ਜੀ ਵੀ ਕਈ ਵਾਰੀ ਅਗਲਾ ਕਹਿੰਦਾ ਅਗਲਾ ਕਹਿੰਦਾ ਚੱਲ ਕੋਈ ਨਾ, ਬੰਦੇ ਬੰਦੇ ਰਲੇ ਆ ਇਹਨਾਂ ਤਾਂ ਕੋਈ ਨਾ ਕੋਈ ਨਾ, ਉੱਥੇ ਲੱਭ ਜਾਂਦੀ ਉਹੋ ਜੀ ਬੁੜੀ, ਆਟੋਮੈਟਿਕ ਹੀ ਆ ਜਾਂਦੀ ਹੁੰਦੀ ਆ।
ਕੋਈ ਨਾ ਦੇਖਦੀ ਆ, ਮੈਂ ਵੀ ਜਾਊਂਗੀ ਨਾਲ।
ਤਾਂ ਮੈਂ ਤੁਹਾਨੂੰ ਕਹਿੰਦੀ ਆ ਵੀ ਛੇਤੀ ਨਾ ਤੁਸੀਂ ਕਰਿਓ, ਤੁਹਾਨੂੰ ਬੁੜੀ ਤਾਂ ਥਿਆਈ ਜਾਣੀ ਦੂਜੀ।
ਹੂੰ। ਆਹ ਦੇ ਇੱਕ ਚੁੰਨੀ ਆ ਪਈ ਆ।
ਆਹੋ ਇਹਦੇ ਨਾਲ ਦੀ ਆ ਵੀ ਤੁਸੀਂ ਬੁੜੀ ਥਿਆ ਜਾਂਦੀ ਹੁੰਦੀ ਆ ਤੇ ਐਵੇਂ ਛੇਤੀ ਨਹੀਂ ਕਰੀਦੀ ਹੁੰਦੀ ਗੀ ਵੀ ਲੂਥ ਲੂਥ ਅੱਗ ਲੱਗੀ ਵਾਲਿਆਂ ਵਾਂਗੂ ਰੋਟੀ ਖਵਾਉਣੀ ਹੁੰਦੀ, ਰੂਹ ਨਾਲ ਖਵਾ ਦਈਦੀ ਹੁੰਦੀ ਅਗਲੇ ਨੂੰ।
ਆਹ ਸੂਟ ਜਿਹਾ ਵੀ ਬੜਾ ਸੋਹਣਾ ਲੱਗਦਾ ਹੁੰਦਾ ਸੀ ਆਹ। ਆਹ ਕਿੰਨਾ ਸੋਹਣਾ ਲੱਗਦਾ ਹੁੰਦਾ ਸੀ।
ਬੰਦਾ ਉੱਥੇ ਲੱਭ ਜਾਂਦਾ ਵਾ ਉਹੋ ਜਿਹਾ।
ਆਈਂ ਰਹਿ ਗਏ ਨਵੇਂ ਨੁੱਕ ਸੂਟ ਲੈ, ਪਤਾ ਸੀ।
ਮੈਂ ਕਿਹਾ ਬੰਦਾ ਉੱਥੇ ਲੱਭ ਜਾਂਦਾ,
ਆਹ ਸੂਟ ਜਿਹਾ ਕਿੰਨਾ ਸੋਹਣਾ ਨਵਾਂ ਸਮਾਇਆ ਸੀ ਲੈ।
ਥਿਆ ਜਾਂਦਾ ਉਹੋ ਜਿਹਾ ਬੰਦਾ।
ਲੈ ਆਹ ਕਿੰਨਾ ਪਿਆਰਾ ਕਲਰ।
ਕਰਕੇ
ਇਹਦਾ ਪਤਾ ਨਹੀਂ ਕਿਹੜੀ ਚੁੰਨੀ ਆ ਇਹਦੇ ਨਾਲ। ਆਹ ਗੁਲਾਬੀ ਜਿਹਾ, ਫਿੱਕੇ ਫਿੱਕੇ ਜਿਹੇ ਲੀੜੇ ਪਾਉਣੇ ਉਹਨੇ। ਆਹ ਲੈ, ਆਹ ਜਮਾਂ ਹੀ ਨਵਾਂ ਪਿਆ ਲੈ। ਹਾਏ, ਕਿੰਨਾ ਸੋਹਣਾ ਸੂਟ ਲੈ ਮਾਂ ਦਾ। ਬਸ
ਇਹਦੇ ਨਾਲ ਪਤਾ ਨਹੀਂ ਕੀ ਆ।
ਇਹਦੇ ਨਾਲ ਵੀ ਚੁੰਨੀ ਆ ਫਿੱਕੀ ਜੀ ਆ। ਤੂੰ ਬਸ ਆਹ ਜਿਹੜੀ ਤੈਨੂੰ ਕੱਢ ਕੇ ਦਿੱਤੀ ਆ, ਇਹੋ ਜਿਹੀ ਕੋਈ ਲਾ ਦੇ ਤੂੰ ਬਾਅਦ ਵਿੱਚ ਤੈਅ ਮਾਰ ਚੁੰਨੀਆਂ ਕੱਢ ਪਹਿਲਾਂ। ਆ ਦੇਖ।